ਹੈਲੋ YouTube family, Sat Sri ਅਕਾਲ। ਅੱਜ ਅਸੀਂ ਬਣਾਉਣ ਲੱਗੇ ਹਾਂ ਰੈਸਪੀ ਮੂਲੀਆਂ ਦੀ ਭੁਰਜੀ, ਮੂਲੀਆਂ ਤੇ ਆਲੂ। ਇਹਨਾਂ ਦੀ ਭੁਰਜੀ ਬਣਾਵਾਂਗੇ ਤੇ ਬਹੁਤ ਸਿੰਪਲ ਤੇ ਸਿੱਧੇ ਤਰੀਕੇ ਬਣਾਵਾਂਗੇ। ਆ ਦੇਖੋ, ਅਸੀਂ ਧੋ ਕੇ, ਕੱਟ ਕੇ ਤੇ ਸਾਫ਼ ਕਰਕੇ ਬਹੁਤ ਵਧੀਆ ਤਰੀਕੇ ਮੂਲੀਆਂ ਰੱਖ ਲਿੱਤੀਆਂ ਏ ਤੇ ਮਸਾਲਾ ਵੀ ਅਸੀਂ ਤਿਆਰ ਕਰਕੇ ਰੱਖ ਚੁੱਕੇ ਹਾਂ। ਆ ਦੇਖੋ, ਦੋ ਅਸੀਂ ਪਿਆਜ਼ ਕੱਟੇ ਨੇ, ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਤੇ ਥੋੜ੍ਹਾ ਜਿਹਾ ਅਦਰਕ। ਇਹਦੇ ਵਿੱਚ ਅਸੀਂ ਲਸਣ ਨਹੀਂ ਪਾਉਣਾ, ਅਸੀਂ ਸਿਰਫ ਇਹਦੇ ਵਿੱਚ ਸਿੰਪਲ ਮਸਾਲੇ ਪਾਉਣੇ ਆ ਤੇ ਸਿੰਪਲ ਮਸਾਲਿਆਂ ਦੇ ਨਾਲ ਹੀ ਅਸੀਂ ਆਪਣੀਆਂ ਮੂਲੀਆਂ ਦੀ ਭੁਰਜੀ ਬਣਾਉਣੀ ਹੈ ਤੇ ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਤੇ ਬਹੁਤ ਹੀ ਸਵਾਦ ਬਣਦੀ ਹੈ। ਤੁਸੀਂ ਇਹ ਮੇਰੀ ਪੂਰੀ ਰੈਸਪੀ ਜ਼ਰੂਰ ਦੇਖਿਓ ਵੀ ਮੂਲੀਆਂ ਦੀ ਭੁਰਜੀ ਤੁਹਾਨੂੰ ਕਿਸ ਤਰੀਕੇ ਦੀ ਲੱਗਦੀ ਹੈ। ਜੇ ਤੁਹਾਨੂੰ ਵਧੀਆ ਲੱਗੇ ਤਾਂ ਤੁਸੀਂ ਮੈਨੂੰ ਜ਼ਰੂਰ ਲਾਈਕ, ਕਮੈਂਟ ਤੇ ਮੇਰੀ ਭੁਰਜੀ ਸ਼ੇਅਰ ਜ਼ਰੂਰ ਕਰਿਓ। ਆਹ ਦੇਖਿਓ, ਮੈਂ ਹੁਣ ਭੁਰਜੀ ਬਣਾਉਣ ਲੱਗੀ ਹਾਂ। ਹੈਲੋ YouTube family, ਸਭ ਤੋਂ ਪਹਿਲਾਂ ਅਸੀਂ ਗੈਸ ਲਗਾਵਾਂਗੇ ਆਪਣੀ। ਆਹ ਦੇਖੋ, ਅਸੀਂ ਗੈਸ ਲਗਾ ਲਈ। ਗੈਸ ਲਗਾ ਕੇ ਅਸੀਂ ਆਪਣੀ ਰੱਖ ਦੇਵਾਂਗੇ ਉੱਪਰ ਕੜਾਹੀ। ਕੜਾਹੀ ਰੱਖਣ ਤੋਂ ਬਾਅਦ ਅਸੀਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ ਤਾਂ ਜੋ ਸਾਡੀ ਕੜਾਹੀ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਜਾਏ ਤੇ ਅਸੀਂ ਆਪਣਾ ਇਹਦੇ ਵਿੱਚ ਤੇਲ ਪਾ ਸਕੀਏ ਸਰਸੋਂ ਦਾ, ਕਿਉਂਕਿ ਅਸੀਂ ਸਰਸੋਂ ਦੇ ਤੇਲ 'ਚ ਬਣਾਉਂਦੇ ਹਾਂ। ਅਸੀਂ ਘਿਓ ਜਾਂ ਰਿਫਾਈਂਡ ਵਿੱਚ ਨਹੀਂ ਬਣਾਵਾਂਗੇ, ਇਹ ਕਰਾਰੀ ਨਹੀਂ ਬਣਦੀ। ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਦੋ ਕੜਛੀਆਂ ਤੇਲ ਦੀਆਂ। ਜਿੰਨੀ ਕੁ ਤੁਹਾਨੂੰ ਜ਼ਰੂਰਤ ਹੈ, ਤੁਸੀਂ ਉਸੇ ਹਿਸਾਬ ਦੇ ਨਾਲ ਤੇਲ ਪਾ ਲਓ। ਇਹ ਦੇਖੋ ਜੀ, ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਤੇਲ। ਥੋੜ੍ਹਾ ਜਿਹਾ ਹੋਰ ਪਾਵਾਂਗੇ ਕਿਉਂਕਿ ਭੁਰਜੀ ਸਾਡੀ ਜ਼ਿਆਦਾ ਹੈ। ਜਿੰਨੀ ਦੇਰ ਜ਼ਿਆਦਾ ਤੇਲ ਨਾ ਪਵੇ ਤੇ ਵਧੀਆ ਨਹੀਂ ਬਣਦੀ। ਆਹ ਅਸੀਂ ਤੇਲ ਪਾ ਦਿੱਤਾ। ਹੁਣ ਜਦ ਤੱਕ ਸਾਡਾ ਤੇਲ ਗਰਮ ਹੁੰਦਾ ਏ, ਤਦ ਤੱਕ ਅਸੀਂ ਕੋਈ ਹੋਰ ਕੰਮ ਕਰ ਲੈਂਦੇ ਹਾਂ ਤਾਂ ਜੋ ਸਾਡਾ ਤੇਲ ਚੰਗੀ ਤਰ੍ਹਾਂ ਗਰਮ ਹੋ ਸਕੇ। ਆਹ ਦੇਖੋ ਜੀ, ਤੇਲ ਸਾਡਾ ਗਰਮ ਹੋ ਚੁੱਕਾ ਹੈ, ਸੜ ਚੁੱਕਾ ਹੈ, ਪੂਰਾ ਧੂੰਆਂ ਮਾਰ ਚੁੱਕਾ ਹੈ। ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਇਹਦੇ ਵਿੱਚ ਅਦਰਕ, ਲੰਬਾ ਲੰਬਾ ਕੱਟਿਆ। ਪਿਆਜ਼ ਵੀ ਅਸੀਂ ਲੰਬੇ ਲੰਬੇ ਕੱਟਣੇ ਆ। ਬਹੁਤ ਵਧੀਆ ਤਰੀਕੇ ਜਿਹੜੇ ਸਾਡੇ ਪਿਆਜ਼, ਮਤਲਬ ਬਹੁਤ ਸਵਾਦ ਤੇ ਟੇਸਟ ਆਵੇ ਪਿਆਜ਼ਾਂ ਦਾ। ਸਭ ਤੋਂ ਪਹਿਲਾਂ ਅਸੀਂ ਅਦਰਕ ਭੁੰਨ ਲਿੱਤਾ ਹੈ। ਆ ਵੇਖੋ, ਅਦਰਕ ਸਾਡਾ ਭੁੱਜ ਚੁੱਕਾ ਹੈ। ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਪਿਆਜ਼ ਤੇ ਆਪਣੀਆਂ ਹਰੀਆਂ ਮਿਰਚਾਂ। ਅਸੀਂ ਇਹਦੇ ਵਿੱਚ ਲਾਲ ਮਿਰਚ ਨਹੀਂ ਪਾਣੀ, ਅਸੀਂ ਸਿਰਫ ਹਰੀ ਮਿਰਚ ਪਾਣੀ ਆ। ਹਰੀ ਮਿਰਚ ਦੇ ਨਾਲ ਹੀ ਬਹੁਤ ਵਧੀਆ ਬਣ ਜਾਣੀ ਹੈ। ਆਹ ਦੇਖੋ ਜੀ, ਪਿਆਜ਼ ਅਸੀਂ ਪਾ ਦਿੱਤੇ ਨੇ। ਹੁਣ ਅਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਲਾਲ ਕਰ ਲਾਂਗੇ ਚੰਗੀ ਤਰ੍ਹਾਂ, ਤਾਂ ਜੋ ਸਬਜ਼ੀ ਸਾਡੀ ਵਧੀਆ ਤੇ ਮਸਾਲੇਦਾਰ ਬਣ ਸਕੇ।
ਆਹ ਦੇਖੋ ਜੀ, ਪਿਆਜ਼ ਸਾਡੇ ਭੁੱਜ ਚੁੱਕੇ ਨੇ, ਲਾਲ ਹੋ ਚੁੱਕੇ ਨੇ। ਅਸੀਂ ਬਹੁਤੇ ਜ਼ਿਆਦਾ ਲਾਲ ਨਹੀਂ ਕਰਨੇ ਇਸ ਕਰਕੇ, ਕਿਉਂਕਿ ਸਾਡੀ ਇਹ ਮੂਲੀਆਂ ਦੇ ਨਾਲ ਵੀ ਇਹਨਾਂ ਨੇ ਭੁੱਜਣਾ ਹੈ, ਨਹੀਂ ਤੇ ਫਿਰ ਸੜ ਜਾਣਗੇ। ਅਸੀਂ ਸਭ ਤੋਂ ਪਹਿਲਾਂ ਪਾਵਾਂਗੇ ਹਲਦੀ ਪਾਊਡਰ। ਜਿੰਨੀ ਕੁ ਤੁਹਾਨੂੰ ਜ਼ਰੂਰਤ ਹੈ, ਤੁਸੀਂ ਉਸੇ ਹਿਸਾਬ ਨਾਲ ਪਾਓ ਇਹਨਾਂ ਨੂੰ। ਉਸ ਤੋਂ ਬਾਅਦ ਅਸੀਂ ਪਾਵਾਂਗੇ ਨਮਕ। ਲੋੜ ਅਨੁਸਾਰ ਨਮਕ ਪਾਵਾਂਗੇ, ਜਿੰਨੀ ਕੁ ਸਾਨੂੰ ਜ਼ਰੂਰਤ ਹੈ, ਜਿਸ ਹਿਸਾਬ ਨਾਲ ਸਾਡੀ ਸਬਜ਼ੀ, ਅਸੀਂ ਉਸੇ ਹਿਸਾਬ ਨਾਲ ਨਮਕ ਪਾਵਾਂਗੇ। ਬਾਕੀ ਤੁਸੀਂ ਜਿਸ ਤਰ੍ਹਾਂ ਤੇਜ਼ ਖਾਂਦੇ ਹੋ, ਘੱਟ ਖਾਂਦੇ ਹੋ, ਤੁਸੀਂ ਉਸੇ ਹਿਸਾਬ ਨਾਲ ਪਾ ਲੈਣਾ। ਹੁਣ ਅਸੀਂ ਆਪਣਾ ਮਸਾਲਾ ਚੰਗੀ ਤਰ੍ਹਾਂ ਹਿਲਾ ਲਾਂਗੇ ਤਾਂ ਜੋ ਸਾਡਾ ਨਮਕ ਤੇ ਹਲਦੀ ਪਾਊਡਰ ਪੂਰਾ ਮਿਕਸ ਹੋ ਚੁੱਕੇ। ਮਿਰਚ ਅਸੀਂ ਪਾ ਚੁੱਕੇ ਹਾਂ, ਇਸ ਕਰਕੇ ਅਸੀਂ ਮਿਰਚ ਨਹੀਂ ਜ਼ਿਆਦਾ ਪਾਣੀ, ਬਿਲਕੁਲ ਨੋਰਮਲ ਬਣਾਣੀ ਹੈ, ਬੱਚੇ ਬੁੱਢੇ ਵੀ ਖਾ ਸਕਣ। ਆਹ ਦੇਖੋ ਜੀ, ਹੁਣ ਅਸੀਂ ਆਪਣੀ ਮੂਲੀਆਂ ਦੀ ਭੁਰਜੀ, ਆਲੂ ਤੇ ਮੂਲੀਆਂ ਦੀ ਭੁਰਜੀ ਇਹਦੇ ਵਿੱਚ ਪਾ ਦਿੰਦੇ ਹਾਂ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਂਦੇ ਹਾਂ। ਦੇਖੋ ਕਿੰਨੀਆਂ ਬੜੀਆਂ ਮੂਲੀਆਂ ਲੱਗਦੀਆਂ ਪਈਆਂ, ਪਰ ਜਿਸ ਵਕਤ ਤਿਆਰ ਹੋ ਗਈਆਂ, ਬਿਲਕੁਲ ਹੀ ਥੋੜ੍ਹੀ ਜਿਹੀ ਸਬਜ਼ੀ ਬਣ ਜਾਣੀ ਹੈ, ਬਿਲਕੁਲ ਥੋੜ੍ਹੀ ਜਿਹੀ ਹੋ ਜਾਣੀ ਹੈ, ਤੁਸੀਂ ਖੁਦ ਹੀ ਦੇਖ ਲੈਣੀ ਹੈ। ਇਹ ਦੇਖੋ ਜੀ, ਅਸੀਂ ਹਿਲਾ ਲਿੱਤੀ ਹੈ ਚੰਗੀ ਤਰ੍ਹਾਂ। ਸਾਡਾ ਤੇਲ ਬਿਲਕੁਲ ਮਿਕਸ ਹੋ ਚੁੱਕਾ ਹੈ ਬਹੁਤ ਵਧੀਆ ਤਰੀਕੇ। ਦੇਖੋ, ਹੁਣ ਅਸੀਂ ਇਹਨੂੰ ਢੱਕ ਕੇ ਰੱਖ ਦੇਵਾਂਗੇ ਤਾਂ ਜੋ ਸਾਡੀ ਸਬਜ਼ੀ ਤਿਆਰ ਹੋ ਸਕੇ। ਇਹ ਦੇਖੋ ਜੀ, ਅਸੀਂ ਢੱਕ ਕੇ ਰੱਖ ਦਿੱਤਾ ਹੈ। ਇੱਕ ਵਾਰ ਅਸੀਂ ਇਹਨੂੰ ਸਬਜ਼ੀ ਨੂੰ ਹਿਲਾਵਾਂਗੇ ਤਾਂ ਜੋ ਸਾਡੀ ਸਬਜ਼ੀ ਥੱਲੇ ਨਾ ਲੱਗ ਸਕੇ। ਇਹਨੂੰ ਉੱਪਰ ਨੀਚੇ ਕਰ ਦਾਂਗੇ ਤਾਂ ਜੋ ਥੱਲੇ ਦੀ ਸਬਜ਼ੀ ਵੀ ਪੱਕ ਸਕੇ। ਇਸ ਤਰ੍ਹਾਂ ਅਸੀਂ ਹਿਲਾ ਲੈਣਾ, ਹਿਲਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹ ਨਮਕ ਨੁਮਕ ਸਭ ਕੁਝ ਇਹਦੇ ਵਿੱਚ ਮਿਕਸ ਹੋ ਜਾਏਗਾ। ਤੇ ਪਾਣੀ ਵੀ ਅਸੀਂ ਇਹਦੇ ਵਿੱਚ ਚੰਗੀ ਤਰ੍ਹਾਂ ਸੁਕਾਣਾ ਹੈ, ਸਾਡੀ ਸਬਜ਼ੀ 'ਚ ਪਾਣੀ ਬਿਲਕੁਲ ਹੀ ਨਾ ਰਹੇ। ਹਜੇ ਸਾਡੀ ਸਬਜ਼ੀ ਕੱਚੀ ਹੈ, ਹਜੇ ਬਣੀ ਨਹੀਂ ਹੈ, ਹਜੇ ਅਸੀਂ ਇਹਨੂੰ ਰਿੰਨਾਂਗੇ। ਆਹ ਵੇਖੋ ਜੀ YouTube family, ਆਹ ਦੇਖੋ, ਅਸੀਂ ਹੁਣ ਸਬਜ਼ੀ ਇੱਕ ਵਾਰੀ ਫੇਰ ਹਿਲਾ ਲਾਂਗੇ ਵੀ ਸਾਡੀ ਸਬਜ਼ੀ ਬਣ ਗਈ। ਆਹ ਦੇਖੋ, ਥੱਲੇ ਲੱਗਣੀ ਸ਼ੁਰੂ ਹੋ ਗਈ ਹੈ, ਆਹ ਲਾਲ ਹੋਣੀ ਸ਼ੁਰੂ ਹੋ ਚੁੱਕੀ ਹੈ। ਦੇਖੋ, ਬਹੁਤ ਵਧੀਆ ਤਰੀਕੇ ਸਬਜ਼ੀ ਨੇ ਤੇਲ ਵੀ ਛੱਡ ਦਿੱਤਾ ਹੈ। ਇਹਨੂੰ ਅਸੀਂ ਚੰਗੀ ਤਰ੍ਹਾਂ ਹਿਲਾ ਲਾਂਗੇ ਤਾਂ ਜੋ ਸਾਡੀ ਸਬਜ਼ੀ ਵੇਖੋ ਨੀਚੇ ਨਾ ਲੱਗੇ, ਨੀਚੇ ਲੱਗ ਰਹੀ ਹੈ ਕਿਉਂਕਿ ਪਾਣੀ ਇਹਦੇ ਚੋਂ ਬਿਲਕੁਲ ਸੁੱਕ ਚੁੱਕਾ ਹੈ ਤੇ ਤੇਲ ਛੱਡ ਰਹੀ ਹੈ। ਅਸੀਂ ਇਹਨੂੰ 5 ਮਿੰਟ ਹੋਰ ਧਰਾਂਗੇ ਤਾਂ ਜੋ ਸਾਡੀ ਸਬਜ਼ੀ ਹੋਰ ਵੀ ਵਧੀਆ ਹੋ ਸਕੇ। ਵੈਸੇ ਤਾਂ ਸਬਜ਼ੀ ਬਣ ਚੁੱਕੀ ਹੈ, ਦੇਖੋ ਆਲੂ ਗਲ ਚੁੱਕੇ ਨੇ, ਮੂਲੀਆਂ ਵੀ ਗਲ ਚੁੱਕੀਆਂ ਨੇ। ਅਸੀਂ ਅਜੇ ਇਹਨੂੰ ਹੋਰ ਰਿੰਨਾਂਗੇ ਥੋੜ੍ਹੀ ਦੇਰ ਤਾਂ ਕਿ ਬਹੁਤ ਵਧੀਆ ਤਰੀਕੇ ਬਣੇ।
ਆਹ ਦੇਖੋ ਜੀ, ਅਸੀਂ ਫਿਰ ਹਿਲਾਵਾਂਗੇ ਤਾਂ ਜੋ ਸਾਡੀ ਸਬਜ਼ੀ ਤਿਆਰ ਹੋਈ ਹੈ ਜਾਂ ਨਹੀਂ। ਹਜੇ ਵੀ ਥੋੜ੍ਹੀ ਕਸਰ ਹੈ, ਅਸੀਂ ਇਹਨੂੰ ਹਜੇ ਵੀ ਥੋੜ੍ਹੀ ਜਿਹੀ ਭੁੰਨਾਂਗੇ ਤਾਂ ਜੋ ਬਹੁਤ ਵਧੀਆ ਹੋ ਸਕੇ। ਆਹ ਦੇਖੋ, ਵੈਸੇ ਤਾਂ ਤੇਲ ਛੱਡ ਚੁੱਕੀ ਹੈ, ਫਿਰ ਵੀ ਅਸੀਂ ਇਹਨੂੰ ਇੱਕ ਵਾਰੀ ਥੋੜ੍ਹਾ ਜਿਹਾ ਭੁੰਨ ਕੇ ਤੇ ਰਿੰਨ੍ਹ ਕੇ ਦਿਖਾਉਂਦੇ ਹਾਂ। ਆਹ ਦੇਖੋ ਜੀ, ਸਬਜ਼ੀ ਸਾਡੀ ਬਣ ਚੁੱਕੀ ਹੈ, ਤੇਲ ਛੱਡ ਦਿੱਤਾ ਹੈ। ਮੂਲੀਆਂ ਦੀ ਭੁਰਜੀ ਦੇਖੋ ਕਿੱਡੀ ਵਧੀਆ ਤਰੀਕੇ ਬਣੀ ਹੈ। ਦੇਖੋ ਤੁਸੀਂ, ਬਹੁਤ ਵਧੀਆ ਬਣੀ ਹੈ। ਦੇਖੋ ਤੁਸੀਂ ਕਿਸ ਤਰ੍ਹਾਂ ਤੇਲ ਆ ਰਿਹਾ ਹੈ, ਬਹੁਤ ਵਧੀਆ ਬਣੀ ਹੈ। ਤੁਸੀਂ ਵੀ ਇਸੇ ਤਰੀਕੇ ਰੈਸਪੀ ਬਣਾਉਣੀ ਹੈ। ਆਹ ਦੇਖੋ ਜੀ, ਅਸੀਂ ਮੂਲੀਆਂ ਦੀ ਭੁਰਜੀ ਬਣਾ ਲਈ ਹੈ। ਅਸੀਂ ਹੁਣ ਇਹਨੂੰ ਖਾ ਕੇ ਤੁਹਾਨੂੰ ਖਾਣਾ ਦਿਖਾਵਾਂਗੇ ਵੀ ਕਿਸ ਤਰ੍ਹਾਂ ਦੀ ਬਣੀ ਹੈ। ਆਹ ਦੇਖੋ ਜੀ, YouTube family, ਤੁਹਾਨੂੰ ਖਾ ਕੇ ਦਿਖਾਉਂਦੇ ਹਾਂ ਵੀ ਕਿੱਦਾਂ ਦੀ ਸਾਡੀ ਰੈਸਪੀ ਬਣੀ ਹੈ, ਕਿੱਦਾਂ ਦੀਆਂ ਸਾਡੀਆਂ ਮੂਲੀਆਂ ਦੀ ਭੁਰਜੀ ਬਣੀ ਹੈ। ਬਹੁਤ ਵਧੀਆ, ਬਹੁਤ ਟੇਸਟੀ ਬਣੀ ਹੈ। ਤੁਸੀਂ ਵੀ ਇਸੇ ਤਰੀਕੇ ਬਣਾਉਣੀ ਹੈ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਮੇਰੇ ਕੋਲ ਕੋਈ ਗਲਤੀ ਵੀ ਹੋਈ ਹੋਵੇ ਤੇ ਮੈਨੂੰ ਕਮੈਂਟ 'ਚ ਜ਼ਰੂਰ ਲਿਖਿਓ, ਮੈਂ ਕੋਈ ਗਲਤੀ ਕਰ ਰਹੀ ਹਾਂ ਤੇ। Bye YouTube family, bye.